ਆਖਰ ਕੀ ਕਾਰਨ ਹੈ ਕਿ ਉਸ ਦੇ ਇਕੱਤੀ ਟੁਕੜੇ ਕੀਤੇ ਗਏ ਤੇ ਟੁਕੜੇ ਕਰਕੇ ਫਰਿੱਜ ਵਿੱਚ ਸਟੋਰ ਕੀਤੇ ਗਏ? ਦੋਸਤੋ, ਇਹ ਘਟਨਾ ਤੁਸੀਂ ਪੂਰੀ ਸੁਣਿਓ ਤੇ ਆਪਣਾ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਇਸ ਘਟਨਾ ਬਾਰੇ ਕੀ ਵਿਚਾਰ ਹੈ। ਘਟਨਾ ਵਾਪਰੀ ਆ ਜੀ ਕਿ ਇੱਕ ਉਨੱਤੀ ਸਾਲਾ ਔਰਤ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਤੇ ਕਤਲ ਇੰਨਾ ਕਰੂਰ ਤਰੀਕੇ ਨਾਲ ਕੀਤਾ ਗਿਆ ਕਿ ਔਰਤ ਦੇ ਇਕੱਤੀ ਟੁਕੜੇ ਕਰ ਦਿੱਤੇ ਗਏ। ਦੱਸਿਆ ਇਹ ਵੀ ਜਾ ਰਿਹਾ ਕਿ ਇਕੱਤੀ ਤੋਂ ਵੀ ਵੱਧ ਟੁਕੜੇ ਸੀ ਸਰੀਰ ਦੇ ਤੇ ਉਹਨਾਂ ਨੂੰ ਫਰਿੱਜ ਦੇ ਵਿੱਚ ਸਟੋਰ ਕਰ ਦਿੱਤਾ ਗਿਆ। ਇਹ ਕਤਲ ਕੀਤੀ ਗਈ ਔਰਤ ਦਾ ਨਾਮ ਮਹਾਲਕਸ਼ਮੀ ਦੱਸਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਇਹ ਔਰਤ ਬੰਗਲੌਰ ਦੇ ਇੱਕ ਫਲੈਟ ਵਿੱਚ ਰਹਿ ਰਹੀ ਸੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਇਹ ਔਰਤ ਲਗਭਗ ਤਿੰਨ ਕੁ ਮਹੀਨੇ ਪਹਿਲਾਂ ਆਪਣੇ ਪਤੀ ਤੋਂ ਅਲੱਗ ਰਹਿਣ ਲੱਗੀ ਸੀ ਤੇ ਇਹ ਔਰਤ ਇੱਕ ਮਾਲ ਵਿੱਚ ਕੰਮ ਕਰਦੀ ਸੀ ਤੇ ਜਿਹੜਾ ਇਹਦਾ ਪਤੀ ਆ ਉਹ ਇੱਕ ਆਸ਼ਰਮ ਵਿੱਚ ਕੰਮ ਕਰਦਾ। ਉੱਥੋਂ ਦੇ additional police commissioner N Satish Kumar ਨੇ ਦੱਸਿਆ ਕਿ ਲੱਗਦਾ ਇਸ ਔਰਤ ਦਾ ਮਰਡਰ ਚਾਰ ਪੰਜ ਦਿਨ ਪਹਿਲਾਂ ਕੀਤਾ ਗਿਆ ਤੇ ਇਹ ਵੀ ਦੱਸਿਆ ਕਿ ਇਹਦੀ ਇਨਵੈਸਟੀਗੇਸ਼ਨ ਵਾਸਤੇ, ਇਹਦੀ ਜਾਂਚ ਪੜਤਾਲ ਵਾਸਤੇ ਅੱਠ ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਗਿਆ ਹੈ। ਹਲੇ ਤੱਕ ਇਹ ਪਤਾ ਨਹੀਂ ਲੱਗਿਆ ਕਿ ਇਹ ਘਟਨਾ ਕਿਉਂ ਵਾਪਰੀ, ਕਿਹਨੇ ਔਰਤ ਦਾ ਕਤਲ ਕੀਤਾ, ਪਰ ਪੁਲਿਸ ਵੱਲੋਂ ਸ਼ੰਕਾ ਇਹੀ ਜਤਾਇਆ ਜਾ ਰਿਹਾ ਕਿ ਔਰਤ ਦੇ ਕਿਸੇ ਰਿਸ਼ਤੇਦਾਰ ਨੇ, ਕਿਸੇ ਕਰੀਬੀ ਨੇ ਹੀ ਘਟਨਾ ਨੂੰ ਅੰਜਾਮ ਦਿੱਤਾ ਲੱਗਦਾ ਏ। ਤੁਹਾਨੂੰ ਯਾਦ ਹੋਣਾ ਪਹਿਲਾਂ ਵੀ ਇੱਕ ਅਜਿਹਾ ਹੀ ਕਾਂਡ ਵਾਪਰਿਆ ਸੀ ਦਿੱਲੀ ਦੇ ਵਿੱਚ, ਸ਼ਾਰਦਾ ਕਤਲ ਕਾਂਡ ਜਿਹਨੂੰ ਕਿਹਾ ਗਿਆ ਸੀ। ਉਦੋਂ ਇੱਕ ਸ਼ਾਰਦਾ ਨਾਮ ਦੀ ਔਰਤ ਆਪਣੇ ਇੱਕ ਪ੍ਰੇਮੀ ਦੇ ਨਾਲ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀ ਜਿਹਦਾ ਨਾਂ ਆਫਤਾਬ ਸੀ ਤੇ ਉਸ ਆਫਤਾਬ ਦੀ ਤੇ ਸ਼ਾਰਦਾ ਦੀ ਕੋਈ ਮਾੜੀ ਮੋਟੀ ਲੜਾਈ ਹੋਈ, ਕੋਈ ਝਗੜਾ ਹੋਇਆ, ਜਿਹਦੇ ਕਰਕੇ ਉਹਨੇ ਉਸ ਸ਼ਾਰਦਾ ਨਾਮ ਦੀ ਔਰਤ ਨੂੰ ਮਾਰ ਦਿੱਤਾ। ਪਹਿਲਾਂ ਤਾਂ ਗਲਾ ਘੋਟ ਕੇ, ਫਿਰ ਉਹਦੇ ਛੱਤੀ ਪੈਂਤੀ ਛੱਤੀ ਟੁਕੜੇ ਕਰਕੇ ਸਰੀਰ ਦੇ ਤੇ ਫਰਿੱਜ ਵਿੱਚ ਲਾ ਦਿੱਤਾ ਸੀ। ਬਿਲਕੁਲ ਉਸੇ ਹੀ ਤਰ੍ਹਾਂ ਦੀ ਘਟਨਾ ਇਹ ਦੁਬਾਰਾ ਬੰਗਲੌਰ ਵਿੱਚ ਵਾਪਰੀ ਆ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਮਹਾਲਕਸ਼ਮੀ ਆ ਉਹ ਕਿਸੇ ਹੋਰ ਸੂਬੇ ਦੀ ਰਹਿਣ ਵਾਲੀ ਆ ਤੇ ਇੱਥੇ ਬੰਗਲੌਰ ਵਿੱਚ ਆ ਕੇ ਉਹ ਕਿਰਾਏ ਤੇ ਰਹਿ ਰਹੀ ਸੀ। ਪਿਛਲੇ ਕੁਝ ਕੁ ਮਹੀਨਿਆਂ ਤੋਂ ਆ ਕੇ ਕਿਰਾਏ ਤੇ ਰਹਿ ਰਹੀ ਸੀ ਤੇ ਹੁਣ ਉਹਦੇ ਨਾਲ ਇਹ ਘਟਨਾ ਵਾਪਰੀ ਆ। ਇਹ ਘਟਨਾ ਕਿਉਂ ਵਾਪਰੀ ਆ, ਇਹ ਪੂਰਾ ਮਾਮਲਾ ਤਾਂ ਤਫਤੀਸ਼ ਤੋਂ ਬਾਅਦ ਪਤਾ ਚੱਲੂਗਾ। ਇਹ ਬੇਹੱਦ ਘਿਨਾਉਣਾ ਤੇ ਜ਼ਾਲਮ ਤਰੀਕੇ ਨਾਲ ਕੀਤਾ ਗਿਆ ਕਾਰਾ ਕਿਸੇ ਸਿਰ ਫਿਰੇ ਇਨਸਾਨ ਦਾ, ਜਿਹਨੂੰ ਕਿਸੇ ਨੂੰ ਮਾਰ ਕੇ ਸੰਤੁਸ਼ਟੀ ਨਹੀਂ ਮਿਲੀ ਬਲਕਿ ਉਹਦੀ ਲਾਸ਼ ਨੂੰ ਵੀ ਟੁਕੜੇ-ਟੁਕੜੇ ਕਰ ਦਿੱਤਾ ਗਿਆ। ਆਖਰ ਸਵਾਲ ਪੈਦਾ ਹੁੰਦਾ ਕਿ ਅਜਿਹੇ ਜ਼ਾਲਮ ਇਨਸਾਨ ਅਜਿਹੀਆਂ ਘਟਨਾਵਾਂ ਨੂੰ ਜਨਮ ਕਿਉਂ ਦਿੰਦੇ ਨੇ, ਅਜਿਹੀਆਂ ਘਟਨਾਵਾਂ ਕਰਦੇ ਕਿਉਂ ਨੇ? ਕਿਉਂਕਿ ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਪੁਲਿਸ ਦਾ, ਪ੍ਰਸ਼ਾਸਨ ਦਾ, ਅਮਨ ਕਾਨੂੰਨ ਦਾ, ਸਰਕਾਰਾਂ ਦਾ ਕੋਈ ਡਰ ਨਹੀਂ, ਤਾਂ ਕਰਕੇ ਉਹ ਅਜਿਹੀਆਂ ਘਟਨਾਵਾਂ ਕਰਦੇ ਨੇ, ਲੋਕਾਂ ਨੂੰ ਇਸ ਤਰੀਕੇ ਮੌਤ ਦੇ ਘਾਟ ਉਤਾਰਦੇ ਨੇ ਤੇ ਮੁੜ ਕੇ ਸ਼ਰੇਆਮ ਬੇਖੌਫ ਘੁੰਮਦੇ ਨੇ। ਕਿਤੇ ਨਾ ਕਿਤੇ ਸਾਡਾ ਸਿਸਟਮ, ਸਰਕਾਰਾਂ, ਪ੍ਰਸ਼ਾਸਨ ਫੇਲ ਹੋ ਰਿਹਾ ਇੱਥੇ ਅਮਨ ਕਾਨੂੰਨ ਬਹਾਲ ਕਰਨ ਵਿੱਚ। ਤਾਈਓ ਜਿਹੜੇ ਇਹੋ ਜਿਹੀਆਂ ਘਟਨਾਵਾਂ ਕਰਦੇ ਨੇ ਉਹਨਾਂ ਨੂੰ ਕੋਈ ਡਰ ਨਹੀਂ ਸਰਕਾਰਾਂ ਦਾ, ਇੱਥੇ ਸਿਸਟਮ ਦਾ, ਪੁਲਿਸ ਪ੍ਰਸ਼ਾਸਨ ਦਾ। ਉਹਨਾਂ ਦੇ ਮਨ ਅੰਦਰ ਕੋਈ ਖੌਫ ਨਹੀਂ, ਕੋਈ ਡਰ ਨਹੀਂ ਕਿ ਸਾਨੂੰ ਕਾਨੂੰਨੀ ਤਰੀਕੇ ਨਾਲ ਸਜ਼ਾ ਮਿਲੂਗੀ ਤੇ ਅਸੀਂ ਮਤਲਬ ਸਾਰੀ ਜ਼ਿੰਦਗੀ ਸਾਡੀ ਜੇਲ੍ਹਾਂ ਵਿੱਚ ਨਿਕਲੂਗੀ ਜਾਂ ਸਾਨੂੰ ਫਾਂਸੀ 'ਤੇ ਜਾਣਾ ਪਊਗਾ ਜਾਂ ਹੋਰ ਕਈ ਤਰੀਕੇ ਦੀਆਂ ਸਖਤ ਸਜ਼ਾਵਾਂ ਮਿਲਣਗੀਆਂ। ਦੋਸ਼ੀਆਂ ਨੂੰ ਇਹ ਡਰ ਹੀ ਨਹੀਂ, ਇਸੇ ਕਰਕੇ ਉਹ ਸ਼ਰੇਆਮ ਅਜਿਹੀਆਂ ਘਟਨਾਵਾਂ ਨੂੰ ਜਨਮ ਦਿੰਦੇ ਨੇ, ਅਜਿਹੀਆਂ ਘਟਨਾਵਾਂ ਕਰਦੇ ਨੇ। ਚਾਹੇ ਪੰਜਾਬ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਬਿਹਾਰ ਹੋਵੇ, ਚਾਹੇ ਭਾਰਤ ਦੀ ਕੋਈ ਵੀ ਸਟੇਟ ਹੋਵੇ, ਹਰ ਥਾਂ ਤੋਂ ਅਜਿਹੇ ਅਜਿਹੇ ਘਿਨਾਉਣੇ ਅਪਰਾਧ ਕਰਨ ਦੀਆਂ ਘਟਨਾਵਾਂ ਆ ਰਹੀਆਂ ਨੇ। ਕਿਤੇ ਵੀ ਅਮਨ ਕਾਨੂੰਨ ਸ਼ਾਂਤੀ ਮਤਲਬ ਬਹਾਲ ਨਹੀਂ ਕਰ ਸਕੀਆਂ ਸਰਕਾਰਾਂ। ਇੱਥੇ ਆਪਣੇ ਪੰਜਾਬ ਵਿੱਚ ਕਿੰਨੀਆਂ ਘਟਨਾਵਾਂ ਵਾਪਰ ਗਈਆਂ ਪਿਛਲੇ ਕੁਝ ਕੁ ਦਿਨਾਂ ਵਿੱਚ ਹੀ। ਇੱਕ ਪਿਓ ਦਾ ਸਾਰੇ ਟੱਬਰ ਨੇ ਰਲ ਕੇ ਕਤਲ ਕਰ ਦਿੱਤਾ, ਇੱਕ ਪਿਓ ਦਾ ਮੁੰਡੇ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਉਹਨੂੰ ਮਤਲਬ ਵਾਰਦਾਤ ਇਵੇਂ ਕਿਹਾ ਵੀ ਸਾਡੀ ਲੁੱਟ ਖੋਹ ਕੀਤੀ ਗਈ ਤੇ ਮੇਰੇ ਪਿਓ ਦਾ ਕਤਲ ਕਰਤਾ। ਇੱਥੇ ਨਵ ਵਿਆਹੁਤਾ ਦੇ ਕਤਲ ਹੋ ਰਹੇ ਨੇ। ਹਲੇ ਪਰਸੋਂ ਦੀ ਘਟਨਾ ਕਿ ਇੱਕ ਨਵ ਵਿਆਹੀ, ਜਿਹਨੂੰ ਹਲੇ ਚੌਵੀ ਦਿਨ ਵੀ ਨਹੀਂ ਹੋਏ ਸੀ ਵਿਆਹ ਹੋਏ ਨੂੰ, ਜਿਹਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਸੀ, ਬਾਹਾਂ ਦੇ ਚੂੜੇ ਦਾ ਰੰਗ ਵੀ ਨਹੀਂ ਉਤਰਿਆ ਸੀ, ਤੇ ਉਹਨੂੰ ਉਹਦੇ ਪਤੀ ਨੇ ਗਲੇ 'ਚ ਪੇਚਕਸ ਪਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਆਖਰ ਆਏ ਦਿਨ ਇਹ ਘਟਨਾਵਾਂ ਕਿਉਂ ਵਾਪਰਦੀਆਂ ਨੇ? ਵੱਡੇ ਸਵਾਲ ਨੇ ਜਿਹੜੇ ਸੋਚਣ ਵਾਸਤੇ ਮਜਬੂਰ ਕਰਦੇ ਨੇ। ਬੇਹੱਦ ਖੌਫਨਾਕ ਘਟਨਾ ਕਿ ਇੱਕ ਔਰਤ ਦਾ ਕਤਲ ਹੋ ਜਾਂਦਾ, ਕਤਲ ਤਾਂ ਹੋ ਹੀ ਜਾਂਦਾ, ਉਹਦੀ ਲਾਸ਼ ਦੇ ਇਕੱਤੀ ਟੁਕੜੇ ਕਰਕੇ ਉਹਨੂੰ ਫਰਿੱਜ ਵਿੱਚ ਰੱਖ ਦਿੱਤਾ ਜਾਂਦਾ। ਤਿੰਨ ਚਾਰ ਦਿਨ ਪਹਿਲਾਂ ਦੀ ਵਾਪਰੀ ਇਹ ਘਟਨਾ ਦੱਸੀ ਜਾ ਰਹੀ ਹੈ ਜੀ ਕਿ ਮਹਾਲਕਸ਼ਮੀ ਨਾਂ ਦੀ ਔਰਤ ਦਾ ਕਤਲ ਕਰ ਦਿੱਤਾ ਗਿਆ ਤੇ ਕਤਲ ਇੰਨੇ ਬੁਰੇ ਤਰੀਕੇ ਨਾਲ ਕੀਤਾ ਗਿਆ ਕਿ ਉਹਦੀ ਲਾਸ਼ ਦੇ ਇਕੱਤੀ ਤੀਹ ਇਕੱਤੀ ਟੁਕੜੇ ਕਰਕੇ ਉਹਨਾਂ ਨੂੰ ਫਰਿੱਜ ਵਿੱਚ ਰੱਖ ਦਿੱਤਾ ਗਿਆ ਅਤੇ ਦੋਸ਼ੀ ਹਲੇ ਕੋਈ ਪਤਾ ਨਹੀਂ ਕਿ ਇਹ ਘਟਨਾ ਕਿਹਨੇ ਵਪਰਾਈ, ਕਿਉਂ ਵਪਰਾਈ, ਦੋਸ਼ੀ ਫਰਾਰ ਆ। ਇਹ ਘਟਨਾ ਭਾਰਤ ਦੇ ਬੰਗਲੌਰ ਵਿੱਚ ਵਾਪਰੀ, ਜਿੱਥੇ ਇੱਕ ਔਰਤ ਕਿਰਾਏ ਦੇ ਫਲੈਟ ਵਿੱਚ ਰਹਿ ਰਹੀ ਸੀ। ਉਹ ਤਿੰਨ ਕੁ ਮਹੀਨੇ ਤੋਂ ਆਪਣੇ ਪਤੀ ਤੋਂ ਵੀ ਅਲੱਗ ਰਹਿ ਰਹੀ ਸੀ। ਇੱਕ ਮਾਲ ਵਿੱਚ ਕੰਮ ਕਰਦੀ ਸੀ ਔਰਤ ਤੇ ਉਹਦੇ ਨਾਲ ਇਹ ਇੱਕ ਬੇਹੱਦ ਘਿਨਾਉਣੀ ਵਾਰਦਾਤ ਵਾਰਦਾਤ ਵਾਪਰੀ। ਜਿਵੇਂ ਪਹਿਲਾਂ ਸ਼ਾਰਦਾ ਕਤਲਕਾਂਡ ਹੋਇਆ ਸੀ ਦਿੱਲੀ ਵਿੱਚ, ਆਫਤਾਬ ਨਾਮ ਦੇ ਲੜਕੇ ਨਾਲ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀ ਉਹ ਔਰਤ ਤੇ ਉੱਥੇ ਆਫਤਾਬ ਨੇ ਕਿਸੇ ਗੱਲੋਂ ਗੁੱਸੇ ਵਿੱਚ ਆ ਵਿੱਚ ਆ ਕੇ ਸ਼ਾਰਦਾ ਦਾ ਕਤਲ ਕਰ ਦਿੱਤਾ ਸੀ ਤੇ ਉਹਦੀ ਲਾਸ਼ ਦੇ ਪੈਂਤੀ ਤੋਂ ਵੱਧ ਟੁਕੜੇ ਕਰਕੇ ਫਰਿੱਜ ਵਿੱਚ ਰੱਖ ਦਿੱਤੇ ਸੀ।